ਆਪਦੇ ਸ਼ਹਿਰ ਭੀਖੀ ਵਿੱਚ ਖੜਾਂਗਾ ਭਾਈ, ਕਿਉਂਕਿ ਉਰੇ ਆਪਦੇ ਏਰੀਆ ਦੀ ਬਹੁਤ ਵੱਡੀ ਫਰਮਾਇਸ਼ ਸੀਗੀ ਵੀ ਸਾਨੂੰ ਕੋਈ ਪੈਕੇਜ ਦੇ ਦਿਓ, ਪੈਕੇਜ ਦੇ ਦਿਓ। ਸਾਨੂੰ ਪੈਕੇਜ ਲੈਣ ਲਈ ਬਹੁਤ ਦੂਰ ਜਾਣਾ ਪੈਂਦਾ ਸੀ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ। ਮੈਂ ਪੈਕੇਜ ਆਪਦੇ ਸ਼ਹਿਰ 'ਚ ਹੀ ਲਵਾ ਲਿਆ ਬਾਬੂਆਂ ਤੋਂ ਭੀਖੀ ਦੇ ਵਿੱਚ। ਬਾਬੂ ਕਹਿੰਦੇ ਵੀ ਮੇਰੇ ਕਹਿਣ ਦੇ ਨਾਲ ਉਹਨਾਂ ਪੈਕੇਜ ਲਾਤਾ। ਫਿਰ ਮੈਂ ਬਾਬੂਆਂ ਨੂੰ ਆਖਿਆ ਵੀ ਇਹਦਾ ਰੇਟ ਕੀ ਰੱਖੀਏ? ਬਾਬੂ ਕਹਿੰਦੇ ਵੀ ਸਾਨੂੰ ਕੋਈ ਪਤਾ ਨਹੀਂ, ਉਹ ਵੀ ਜ਼ਿੰਮੇਵਾਰੀ ਮੈਨੂੰ ਹੀ ਸੰਭਾਤੀ। ਕਹਿੰਦੇ ਰੇਟ ਵੀ ਤੂੰ ਆਪਦੇ ਹਿਸਾਬ ਨਾਲ ਹੀ ਕਰ ਦੇ, ਕਿਉਂਕਿ ਅਸੀਂ ਕਦੇ ਪੈਕੇਜ ਵਾਲਾ ਰੇਟ ਬਣਾਇਆ ਨਹੀਂ ਹੈਗਾ। ਆਹ ਆ ਗਏ ਬੈੱਡ। ਤਿੰਨਾਂ ਬੈੱਡਾਂ ਦੇ ਵਿੱਚੋਂ ਕਿਹੜਾ ਮਰਜ਼ੀ ਤੁਸੀਂ ਬੈੱਡ ਲਵਾ ਸਕਦੇ ਹੋਗੇ। ਕਲਰ ਦੇਖ ਲਓ ਤੇ ਗੱਦੇ ਦੀ ਮਟਾਈ ਦੇਖ ਲਓ, ਠੀਕ ਆ। ਆ ਆ ਗਿਆ ਪੰਜ ਸੀਟਰ ਸੋਫਾ, ਧਿਆਨ ਮਰਵਾ ਦੇ ਕਰਾਂ ਮੁੰਡਾ ਸਮਾਰ ਕੇ। ਆ ਆ ਗਿਆ ਵੱਡਾ ਪ੍ਰੈਸ ਟੇਬਲ, ਆਹ ਦੇਖ ਲਓ ਭਾਈ, ਕੋਈ ਮਾਮੂਲੀ ਜਿਹਾ ਪ੍ਰੈਸ ਟੇਬਲ ਨਹੀਂ ਹੈਗਾ, ਹਲਕਾ ਫੁਲਕਾ। ਪੂਰੀ ਵੱਡੀ ਅਲਮਾਰੀ ਆ ਗਈ। ਦਿਖਾ ਦੇ ਕਰਾਂ ਕੰਮ ਮੁੰਡਿਆ, ਵਿੱਚੋਂ ਸਮਰੇਕਾ ਸਮਰੂਕਾ ਐਨ ਜਮਾ ਸਿਰਾ ਕੰਮ ਆ, ਆਪਦੇ ਕਾਰੀਗਰ ਨੇ ਬਾਬੂਆਂ ਦੇ। ਹੁਣ ਰੇਟ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਕੋਈ ਇਕਹੱਤਰ ਹਜ਼ਾਰ ਨਹੀਂ ਹੈਗਾ, ਕੋਈ ਇਕਾਹਠ ਹਜ਼ਾਰ ਨਹੀਂ ਹੈਗਾ, ਕੋਈ ਇਕਵੰਜਾ ਹਜ਼ਾਰ ਨਹੀਂ ਹੈਗਾ। ਮੇਰੇ ਕਹਿਣ ਤੇ ਬਾਬੂਆਂ ਨੇ ਪੰਤਾਲੀ ਹਜ਼ਾਰ ਰੁਪਏ ਰੇਟ ਮੈਂਸ਼ਨ ਕਰਤਾ, ਕਿਉਂਕਿ ਕੰਮ ਇੱਕ ਨੰਬਰ ਆ, ਕੁਆਲਿਟੀ ਇੱਕ ਨੰਬਰ ਆ ਗਈ, ਕਿਉਂਕਿ ਧੀ ਧਿਆਣੀ ਨੂੰ ਚੀਜ਼ ਦੇਣੀ ਹੁੰਦੀ ਆ ਭਾਈ, ਲਾਂਭੇ ਵਾਲੀ ਕੋਈ ਗੱਲ ਨਹੀਂ। ਕੋਈ ਜਿਹੋ ਜਿਹਾ ਪੈਕੇਜ ਰੱਖ ਦੇ, ਇਹੋ ਜਿਹੀ ਕੁਆਲਿਟੀ ਦੇ ਦੇ, ਆ ਸਾਡੀ ਜ਼ਿੰਮੇਵਾਰੀ ਹੈਗੀ। ਔਰ ਇਹ ਕਰਾਂ ਮੁੰਡੇ, ਛਾਲਾਂ ਮਾਰੋ ਓਏ ਬੈੱਡਾਂ ਚੜ੍ਹ ਕੇ। ਬਾਬੂ ਜੀ, ਆਪਣਾ ਐਡਰੈਸ ਬੋਲ ਦਿਓ ਸਾਰਾ।
ਆਪਣਾ ਸਿੰਗਲਾ ਫਰਨੀਚਰ ਹਾਊਸ, ਬੀਡੀਓ ਦਫ਼ਤਰ ਦੇ ਸਾਹਮਣੇ, ਬਰਨਾਲਾ ਰੋਡ, ਭਿੱਖੀ।
ਬਾਕੀ ਗੱਲ, ਨੰਬਰ ਭਾਈ ਸਕਰੀਨ ਤੇ ਚੱਲ ਰਿਹਾ ਹੈਗਾ, ਫੋਨ ਮਾਰ ਦਿਓ। ਮਾਰੋ ਕਰਾਂ ਮੁੰਡੇ, ਸੱਟਾ ਜਮਾ।